ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਹਲਕਾ ਪੱਛਮੀ ਵਾਰਡ ਨੰਬਰ 65 ਦੇ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਆ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ ਬਹੁਤ ਹੀ ਜ਼ਿਆਦਾ, ਤਾਂ ਉਧਰੋਂ ਮਾਨ ਸਰਕਾਰ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਆ, ਉਹਦੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਮਨਪ੍ਰੀਤ ਮਨੀ ਸਾਈ ਜੀ ਮੌਜੂਦ ਨੇ, ਤੋ ਕੀ ਕਹਿਣਾ ਚਾਹੁੰਦੇ ਆ, ਗੱਲਬਾਤ ਕਰਦੇ ਆ। ਪੰਜਾਬ ਸਰਕਾਰ ਵੱਲੋਂ ਕਿੱਦਾਂ ਦੇ ਉਪਰਾਲੇ ਕੀਤੇ ਜਾਂਦੇ ਆ ਹੜ੍ਹ ਪੀੜਤਾਂ ਦੇ ਲਈ ਤੇ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ? ਹਾਂਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Ludhiana Top Live.
ਸਤਿ ਸ਼੍ਰੀ ਅਕਾਲ।
ਹੜ੍ਹ ਪੀੜਤਾਂ ਦੇ ਲਈ ਤੇ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ? ਹਾਂਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Ludhiana Top Live.
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਲੁਧਿਆਣਾ ਟੌਪ ਲਾਈਵ ਦਾ ਅਤੇ ਤੁਹਾਡਾ ਇੱਥੇ ਮੇਰੇ ਦਫ਼ਤਰ ਵਾਰਡ ਨੰਬਰ 65 ਹੈਬੋਵਾਲ ਕਲਾਂ 'ਚ ਪਹੁੰਚਣ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਤੁਹਾਡਾ ਆਪਣਾ ਮਨੀ ਸਾਈ, ਮੇਰੇ ਨਾਲ ਮੇਰੇ ਪਤਨੀ ਅਰਾਧਨਾ ਨੂੰ ਮਨੀ ਸਾਈ ਜੀ, ਇੰਚਾਰਜ ਵਾਰਡ ਨੰਬਰ 65। ਜਿਸ ਤਰ੍ਹਾਂ ਕਿ ਤੁਸੀਂ ਹੁਣ ਗੱਲ ਕੀਤੀ ਆ ਵੀ ਜਿਹੜੀ ਕੁਦਰਤ ਦੀ ਆਫਤ ਪੂਰੇ ਪੰਜਾਬ 'ਤੇ ਆਈ ਹੋਈ ਆ, ਇਹਦਾ ਜੋ ਸਾਡੀ ਸਰਕਾਰ ਵੱਲੋਂ ਕਰਿਆ ਜਾਣਾ ਚਾਹੀਦਾ ਉਸ ਤੋਂ ਵੱਧ ਕੇ ਸਾਡੇ ਸਤਿਕਾਰਯੋਗ MLA ਸਾਹਿਬਾਨ, ਵਲੰਟੀਅਰ ਸਾਹਿਬਾਨ, ਮੰਤਰੀ ਸਾਹਿਬਾਨ, ਖੁਦ CM ਸਾਹਿਬ ਡੇਲੀ ਤੇ ਪਾਰਟੀ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਗਰਾਊਂਡ ਲੈਵਲ 'ਤੇ ਜਾ ਕੇ ਟੀਮਾਂ ਬਣਾ ਕੇ ਸਾਰਾ ਵਰਕ ਕਰ ਰਹੇ ਆ। ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਵਿਵਸਥਾ ਦੀ ਜ਼ਰੂਰਤ ਆ, ਉਹ ਪਹਿਲ ਦੇ ਆਧਾਰ 'ਤੇ ਪਹੁੰਚਾਈ ਜਾ ਰਹੀ ਆ। ਪਿਛਲੇ ਦਿਨੀ ਤੁਸੀਂ ਵੇਖਿਆ ਹੋਣਾ ਵੀ ਜਿਹੜੇ ਕੁਛ ਏਰੀਏ ਦੇ ਵਿੱਚ ਕੋਈ ਕਨਵੇਸ ਨਹੀਂ ਜਾ ਸਕਦੀ ਸੀ, ਉਹਨਾਂ ਵਾਸਤੇ ਸਾਡੇ ਸਤਿਕਾਰਯੋਗ CM ਸਾਹਿਬ ਵੱਲੋਂ ਜਿਹੜੇ ਜਹਾਜ਼ ਦੇ ਵਿੱਚ ਉਹ ਗਏ ਸੀਗੇ, ਹੈਲੀਕਾਪਟਰ ਦੇ ਵਿੱਚ, ਉਹ ਵੀ ਉਹ ਉੱਥੇ DC ਸਾਹਿਬ ਨੂੰ ਸਮਰਪਿਤ ਕਰਿਆ ਸੀਗੇ ਵੀ ਜਿਹੜੀ ਰਾਹਤ ਸਮੱਗਰੀ ਆ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ ਜੀ।
ਅੱਛਾ, ਇੱਕ ਤੁਹਾਡਾ ਏਰੀਆ ਪੈਂਦਾ ਵਾ ਜਿਹੜਾ, ਇਸ ਏਰੀਏ ਦੇ ਵਿੱਚ ਕਿੱਥੋਂ ਤੱਕ ਜਿਹੜੀ ਨਾਲੇ ਦੀ ਵਿਵਸਥਾ ਹੈਗੀ, ਕਿੱਥੋਂ ਤੱਕ ਪ੍ਰੋਬਲਮ ਆਈ ਸੀ ਪਾਣੀ ਦੀ ਪਿਛਲੇ ਦਿਨੀ, ਜਿਹਦਾ ਹੱਲ ਹੋਇਆ?
ਜਦੋਂ 1 ਸਤੰਬਰ ਨੂੰ ਪਾਣੀ ਦਾ ਪੱਧਰ ਵਧਿਆ ਤਾਂ ਬੁੱਢੇ ਦਰਿਆ ਦੇ ਵਿੱਚ, ਜਿੰਨਾ ਸ਼ਹਿਰ ਦੇ ਵਿੱਚੋਂ ਬੁੱਢਾ ਦਰਿਆ ਲੰਘਦਾ, ਸਾਰੇ ਪਾਸੇ ਓਵਰਫਲੋ ਹੋ ਗਿਆ ਸੀਗਾ। ਓਵਰਫਲੋ ਦੇ ਕਾਰਨ ਜਿਹੜੇ ਕੁਛ ਨੀਵੇਂ ਏਰੀਏ ਸੀਗੇ, ਖਾਸ ਕਰ ਜਿਸ ਤਰ੍ਹਾਂ ਚੰਦਰ ਨਗਰ, ਕੁੰਦਨਪੁਰੀ ਜਾਂ ਦਮੋਰੀਆ ਪੁਲ ਵਾਲੀ ਸਾਈਡ, ਇੱਧਰ ਕੁਛ ਨੀਵੇਂ ਏਰੀਏ ਸੀ। ਪਰ ਜਿਹੜਾ ਸਾਡਾ ਏਰੀਆ ਸੀ, ਸਾਡੇ ਏਰੀਏ ਦੇ ਵਿੱਚ ਸਿਰਫ ਮਹਾਂਵੀਰ ਜੈਨ ਕਲੋਨੀ ਦਾ ਏਰੀਆ ਸੀਗਾ ਜਿਹੜਾ ਕੁਛ ਉਹ ਸੀਗਾ ਨੀਵਾਂ, ਜਿੱਥੇ ਸਾਨੂੰ ਲੱਗਿਆ ਵੀ ਇੱਥੇ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਆ। ਉਹਦਾ ਅਸੀਂ ਮੌਕੇ 'ਤੇ ਕਿਰਤ ਕਮਾਈ ਨਾਲ ਬਣੇ ਹੋਏ ਘਰ ਮਿੰਟਾਂ 'ਚ ਢਹਿ ਢੇਰੀ ਹੋ ਗਏ, ਕਿਉਂਕਿ ਜਲ ਜਿਹੜਾ ਵਾ ਅਤੇ ਹਵਾ ਵਾ ਜਾਂ ਅਗਨੀ ਆ, ਇਹਨਾਂ ਦੀ ਕੋਈ ਦਿਸ਼ਾ ਨਹੀਂ ਹੁੰਦੀ। ਜਿੱਧਰ ਨੂੰ ਵੀ ਇਹਨਾਂ ਦਾ ਰੁਝਾਨ ਬਣਦਾ, ਇੱਕੋ ਤਰਫੇ ਚੱਲਦੇ ਜਾਂਦੇ ਆ। ਇਹ ਬਹੁਤ ਹੀ ਮਾੜਾ ਹੋਇਆ ਵਾ। ਇਸ ਤਰ੍ਹਾਂ ਦੀ ਸਥਿਤੀ ਤੋਂ ਰੱਬ ਹਰੇਕ ਨੂੰ ਬਚਾਵੇ। ਸਾਡੇ ਰੰਗਲੇ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਆ, ਰੱਬ ਸਾਨੂੰ ਇਸ ਤੋਂ ਜਲਦੀ ਨਿਜਾਤ ਦਿਵਾਵੇ ਤਾਂ ਜੋ ਸਾਰੇ ਆਪਣੇ ਪਰਿਵਾਰਾਂ 'ਚ, ਘਰਾਂ 'ਚ ਰਾਜੀ ਖੁਸ਼ੀ ਰਹਿਣ।
ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਮੰਨਿਆ ਜਾਂਦਾ ਵਾ। ਪੰਜਾਬ ਦੇ ਵਿੱਚ ਬੜੀਆਂ ਅਲੱਗ-ਅਲੱਗ ਜਗ੍ਹਾ ਤੋਂ ਅਰਦਾਸਾਂ ਬੇਨਤੀਆਂ ਵੀ ਹੋਈਆਂ, ਲੋਕਾਂ ਨੇ ਫਰਿਆਦਾਂ ਵੀ ਕੀਤੀਆਂ।
ਤੇ ਅਰਦਾਸਾਂ ਵੀ ਕੀਤੀਆਂ ਵੀ ਇਸ ਜਿਹੜੇ ਹੜ੍ਹ ਤੋਂ ਹੁਣ ਬਚਾਅ ਹੋ ਸਕੇ।
ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ। ਪੂਰੇ ਪੰਜਾਬ 'ਚ ਅਰਦਾਸਾਂ ਬੇਨਤੀਆਂ ਨਹੀਂ, ਪੂਰੇ ਵਰਲਡ 'ਚ ਅਰਦਾਸਾਂ ਬੇਨਤੀਆਂ ਹੋਈਆਂ ਨੇ। ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸਦੇ ਲੋਕਾਂ ਨੇ ਅਰਦਾਸ ਬੇਨਤੀ ਕੀਤੀ ਹੈ, ਕਿਉਂਕਿ ਇਹ ਇਕੱਲੇ ਪੰਜਾਬ ਜਾਂ ਪੰਜਾਬੀਆਂ ਦੀ ਗੱਲ ਨਹੀਂ, ਇਹ ਪੂਰੀ ਇਨਸਾਨੀਅਤ, ਪੂਰੀ ਮਾਨਵਤਾ ਦੀ ਗੱਲ ਆ। ਜਿੱਥੇ ਜਿੱਥੇ ਵੀ ਪਾਣੀ ਦੀ ਮਾਰ ਪਈ ਆ, ਜਿੱਥੇ ਜਿੱਥੇ ਓਵਰਫਲੋ ਕਰਕੇ, ਚਾਹੇ ਉਹ ਹਿਮਾਚਲ ਆ, ਚਾਹੇ ਪੰਜਾਬ ਆ, ਚਾਹੇ ਆਪਣਾ ਕੋਈ ਵੀ ਏਰੀਆ, ਉਹ ਹਰੇਕ ਜਗ੍ਹਾ ਹੀ ਕੁਦਰਤੀ ਮਾਰ ਦੇ ਕਾਰਨ ਬੜਾ ਹੀ ਨੁਕਸਾਨ ਹੋਇਆ ਵਾ। ਅਤੇ ਰੱਬ ਦੇ ਅੱਗੇ ਦੋਨੋਂ ਹੱਥ ਜੋੜ ਕੇ ਇਹੀ ਅਰਦਾਸ ਬੇਨਤੀ ਆ ਵੀ ਰੱਬਾ ਹੁਣ ਖੈਰ ਕਰ, ਹੁਣ ਬਸ ਕਰ, ਜਿੰਨਾ ਜਾਨੀ ਮਾਲੀ ਨੁਕਸਾਨ ਹੋ ਗਿਆ। ਕਿਉਂਕਿ ਕਿਸੇ ਵੀ ਜਗ੍ਹਾ, ਕਿਸੇ ਵੀ ਸਟੇਟ ਦੇ ਵਿੱਚ ਜਦੋਂ ਇੱਦਾਂ ਦਾ ਕੋਈ ਕੁਦਰਤੀ ਆਫਤ ਆਉਂਦੀ ਆ, ਤਾਂ ਨਾ ਚਾਹ ਕੇ ਵੀ ਉਹ ਸਟੇਟ ਜਾਂ ਉਹ ਦੇਸ਼ ਕਾਫੀ ਪਿੱਛੇ ਚਲਿਆ ਜਾਂਦਾ ਵਾ। ਜਿੰਨੇ ਤਰੱਕੀ ਦੇ ਰਾਹ ਨੇ, ਜਿੰਨੀਆਂ ਡਿਵੈਲਪਮੈਂਟ ਦੇ ਵਰਕ ਨੇ, ਸਾਰੇ ਇੱਕ ਵਾਰੀ ਨਵੇਂ ਸਿਰਿਓਂ ਸ਼ੁਰੂ ਕਰਨੇ ਪੈ ਜਾਂਦੇ ਆ। ਲੋਕਾਂ ਦੀ ਸਾਰੀ ਉਮਰ ਦੀ ਪੂੰਜੀ ਜੋੜ ਕੇ ਜੋ ਉਹਨਾਂ ਨੇ ਘਰ ਬਣਾਏ, ਜੋ ਉਹਨਾਂ ਨੇ ਪਰਿਵਾਰਕ ਸੁਪਨੇ ਵੇਖੇ ਸੀਗੇ, ਉਹ ਇੱਕ ਮਿੰਟਾਂ 'ਚ ਉਹਨਾਂ ਦੀਆਂ ਅੱਖਾਂ ਦੇ ਮੂਹਰੇ ਢਹਿ ਢੇਰੀ ਹੋ ਗਏ। ਇੱਦਾਂ ਦੀ ਕੁਦਰਤੀ ਆਫਤ ਕਿਤੇ ਵੀ ਨਾ ਰੱਬ ਲਿਆਵੇ, ਕਿਸੇ ਵੀ ਦੁਨੀਆ ਦੇ ਕੋਨੇ 'ਚ ਇਹੋ ਜਿਹਾ ਕੁਛ ਨਾ ਹੋਵੇ।
ਭਾਰੀ ਬਰਸਾਤ ਪੈਣ ਕਰਕੇ ਕਾਫੀ ਨਾਲਿਆਂ ਵਿੱਚ ਪਾਣੀ ਆਇਆ, ਜਿੱਥੋਂ ਕਈ ਵਿਧਾਇਕ ਸੋਸ਼ਲ ਮੀਡੀਆ 'ਤੇ ਵੀਡੀਓ ਦੇ ਵਿੱਚ ਦਿਖਿਆ ਵੀ ਆਪ ਹੀ ਜਿਹੜੇ ਬੋਰੇ ਭਰ ਕੇ ਮਿੱਟੀ ਦੇ ਬੰਨਾਂ ਦੇ ਉੱਤੇ ਲਗਾ ਰਹੇ ਸੀਗੇ ਅਤੇ ਲੋਕਾਂ ਦੇ ਮੁਹੱਲਾ 'ਚ ਘਰਾਂ 'ਚ ਜਾਂ ਪਾਣੀ ਨਾ ਵੜੇ, ਉਹਦਾ ਕਾਫੀ ਉਪਰਾਲਾ ਜਿਹੜਾ ਕਰਨ ਦੇ ਲਈ ਕੁਲਵੰਤ ਸਿੰਘ ਸਿੱਧੂ ਜੀ, ਅਸ਼ੋਕ ਪ੍ਰੈਸ਼ਰ ਪੱਪੀ ਜੀ ਅਤੇ ਆਪਣੇ ਮੈਡਮ ਛੀਨਾ ਜੀ, ਹੋਰ ਵੀ ਬਹੁਤ ਸਾਰੇ MLA ਵਿਧਾਇਕ, ਗਰੇਵਾਲ ਸਾਹਿਬ, ਇਹ ਸਾਰੇ ਆ ਪਹੁੰਚੇ ਆ ਇਸ ਤਰ੍ਹਾਂ ਕਰਕੇ।
ਦੇਖੋ, ਜਿੱਥੇ ਸਰਕਾਰ ਦਾ ਫਰਜ਼ ਬਣਦਾ, ਉੱਥੇ ਮਾਨਵਤਾ ਦੇ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਨੇ, ਸਾਰਿਆਂ ਨੇ ਆਪਣੇ ਵੱਲੋਂ ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਯੋਗਦਾਨ ਪਾਇਆ ਵਾ। ਜਿੰਨੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੇ, ਉਹ ਬਾਰਡਰ ਏਰੀਏ ਦੇ ਵਿੱਚ ਸਾਰੇ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਨੇ, ਬੰਨਾਂ ਦੀ ਰਾਖੀ ਕਰ ਰਹੇ ਨੇ। ਸੰਤ ਸੀਚੇਵਾਲ ਜੀ ਲੱਗੇ ਹੋਏ ਨੇ। ਸਾਡੇ ਜਦੋਂ ਲੋਕਲ ਆਪਦਾ ਆਈ ਆ, ਸਾਡੇ ਲੋਕਲ ਜਿੰਨੇ MLA ਸਾਹਿਬਾਨ, ਚਾਹੇ ਉਹ ਬੱਗਾ ਜੀ ਸੀਗੇ, ਚਾਹੇ ਪੱਪੀ ਜੀ, ਚਾਹੇ ਸਿੱਧੂ ਸਾਹਿਬ, ਗਰੇਵਾਲ ਸਾਹਿਬ, ਮੇਅਰ ਮੈਡਮ, ਕਮਿਸ਼ਨਰ, ਪ੍ਰਸ਼ਾਸਨ, ਯਾਨੀ ਕੋਈ ਵੀ ਵਲੰਟੀਅਰ, ਜਿੰਨੀਆਂ ਵੀ ਟੀਮਾਂ ਨੇ ਸਰਕਾਰੀ ਤੋਂ ਇਲਾਵਾ ਵੀ ਜਿਹੜੇ ਪ੍ਰਾਈਵੇਟ ਵੀ, ਜਿਹੜੇ ਮਾਨਵਤਾ ਨੂੰ ਪਿਆਰ ਕਰਦੇ ਨੇ, ਲੋਕਾਂ ਨੂੰ ਆਪਸ 'ਚ ਪਿਆਰ ਕਰਦੇ, ਆਪਸੀ ਭਾਈਚਾਰੇ ਨੂੰ ਪਿਆਰ ਕਰਦੇ ਨੇ, ਜਿਹੜਾ ਜਿੰਨੇ ਜੋਗਾ ਵਾ ਉਹ ਹਰ ਕੋਈ ਆਪਣਾ ਲੱਗਿਆ ਹੋਇਆ। ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ, ਜ਼ਰੂਰੀ ਨਹੀਂ ਕਿਸੇ ਨੇ 2 ਲੱਖ ਦਾ ਸਮਾਨ ਲੈ ਕੇ ਜਾਣਾ, ਜ਼ਰੂਰੀ ਨਹੀਂ ਕਿਸੇ ਨੇ 20,000 ਦਾ ਲੈ ਕੇ ਜਾਣਾ। ਚਾਹੇ ਤੁਸੀਂ 10 ਦਿਨ ਉੱਥੇ ਸੇਵਾ ਹੀ ਕਰ ਲਓ, ਉਹ ਵੀ ਤੁਹਾਡੀ ਲੇਖੇ ਲੱਗਣੀ ਆ। ਸੇਵਾ ਕਿਸੇ ਪ੍ਰਕਾਰ ਦੀ ਵੀ ਹੋ ਸਕਦੀ ਆ। ਨਾਲ ਜਾ ਕੇ ਆਪਾਂ ਜਿੰਨਾ ਹੋ ਸਕਦਾ ਉਹਨਾਂ ਦੀ ਮਦਦ ਕਰੀਏ। ਜਿਸ ਤਰ੍ਹਾਂ ਉੱਥੇ ਹੁਣ ਲਾਈਟ ਦੀ ਵਿਵਸਥਾ ਹੈ ਨਹੀਂ, ਕੋਈ ਮੋਮਬੱਤੀਆਂ ਦਾ ਅਰੇਂਜਮੈਂਟ ਕਰ ਦਿਓ, ਕੋਈ ਤਰਪਾਲਾਂ ਦਾ ਕਰ ਦਿਓ, ਕੋਈ ਟਾਰਚਾਂ ਦਾ ਕਰ ਦਈਏ, ਕੋਈ ਉਹਨਾਂ ਨੂੰ ਦੁੱਧ ਦੀ ਵਿਵਸਥਾ ਦੀ ਜ਼ਰੂਰਤ ਆ, ਛੋਟੇ ਬੱਚੇ ਆ, ਪਸ਼ੂ ਭੁੱਖੇ ਨੇ। ਸੋ ਇੱਕ ਮੈਂ ਹੋਰ ਇੱਥੇ ਨਾਲ ਗੱਲ ਐਡ ਕਰਨੀ ਚਾਹੂੰਗਾ, ਕੁਛ ਜਿੱਦਾਂ ਦੇ ਸ਼ਰਾਰਤੀ ਅਨਸਰ ਕਹਿ ਦਈਏ ਜਾਂ ਬਰਸਾਤ ਦੇ ਨਾਲ ਕਈ ਤਰ੍ਹਾਂ ਦੇ ਜਿਸ ਤਰ੍ਹਾਂ ਕੀੜੇ ਮਕੌੜੇ, ਡੱਡੂ, ਮੱਛੀਆਂ ਆਉਂਦੀਆਂ ਨੇ, ਇੱਦਾਂ ਦੇ ਕੁਛ ਸ਼ਰਾਰਤੀ ਅਨਸਰ ਵੀ ਆਉਂਦੇ ਹੁੰਦੇ ਨੇ, ਜਿਨ੍ਹਾਂ ਦਾ ਕੰਮ ਸਿਰਫ ਆ ਸੋਸ਼ਲ ਮੀਡੀਆ, ਫੋਨ ਦੇ ਉੱਤੇ ਫੋਟੋ ਕਰਾਉਣੀ, ਵੀਡੀਓ ਬਣਵਾਉਣੀ ਜਾਂ ਹਾਈਲਾਈਟ ਹੋਣਾ ਹੁੰਦਾ। ਮਾਨਵਤਾ ਦੀ ਸੇਵਾ ਵੱਲ ਧਿਆਨ ਉਹਨਾਂ ਦਾ ਘੱਟ ਹੁੰਦਾ ਅਤੇ ਲੋਕ ਦਿਖਾਵੇ ਵੱਲ ਵੱਧ ਹੁੰਦਾ। ਸੋ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਆਪਾਂ ਨੇ ਬਚਣਾ। ਬੜੇ ਲੋਕਾਂ ਨੇ ਬੜੇ ਝੂਠੇ ਸੱਚੇ ਮੈਸੇਜ ਪਾਉਣੇ ਆ। ਮੈਂ ਰੋਜ਼ ਗਰੁੱਪ ਦੇ ਵਿੱਚ ਦੇਖਦਾ, ਦੋ ਫੋਟੋਆਂ ਪਾਈਆਂ ਹੋਈਆਂ ਨੇ, ਨਾਲ ਇੱਕ ਵੋਇਸ ਮੈਸੇਜ ਪਾ ਦਿੰਦੇ ਨੇ, ਸਾਡਾ ਫਲਾਨੀ ਜਗ੍ਹਾ ਦਫ਼ਤਰ ਆ ਜੀ, ਜੇ ਕਿਸੇ ਨੇ ਕੋਈ ਸੇਵਾ ਭੇਜਣੀ ਆ ਤਾਂ ਸਾਡੇ ਕੋਲ ਭੇਜ ਦਿਓ ਜੀ, ਸਾਡੇ ਦੋ ਤਿੰਨ ਬੰਦੇ ਆ ਸਰਕਾਰੀ ਸਾਡੇ ਨਾਲ ਇਨ ਟੱਚ ਨੇ। ਕਿਉਂਕਿ ਉਹਨਾਂ ਦਾ ਕੰਮ ਹੁੰਦਾ, ਇੱਕ ਸਰਕਾਰੀ ਨੁਮਾਇੰਦਾ ਜਦੋਂ ਕਿਤੇ ਵਰਕ ਕਰ ਰਿਹਾ ਹੁੰਦਾ, ਚਾਹੇ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਨੇ, ਮੇਅਰ ਮੈਡਮ ਲੱਗੇ ਹੋਏ ਨੇ, ਸਾਰੇ ਐਮਐਲਏ ਮੰਤਰੀ ਸਾਹਿਬਾਨ ਲੱਗੇ ਹੋਏ। ਕੱਲ੍ਹ ਸਾਡੇ ਸਤਿਕਾਰਯੋਗ ਸੰਜੀਵ ਅਰੋੜਾ ਜੀ ਮੰਤਰੀ ਸਾਹਿਬ ਵੱਲੋਂ ਜਿੰਨੀ ਸਹਾਇਤਾ ਸੀ ਉਹ ਭੇਜੀ ਗਈ ਆ, ਜਿੰਨੀ ਰਾਸ਼ਨ ਸਮੱਗਰੀ। ਸੋ ਉਹ ਲੋਕ ਇਹੋ ਜਿਹੇ ਕਾਫਲੇ ਦੇ ਵਿੱਚ ਜਾ ਕੇ ਇੱਕ ਫੋਟੋ ਕਰਾ ਕੇ ਸੋਸ਼ਲ ਮੀਡੀਆ 'ਤੇ ਜਾਂ ਆਪਣੀ ਆਈਡੀ 'ਤੇ ਪਾ ਦਿੰਦੇ ਨੇ ਅਤੇ ਉਹ ਆਪਣੇ ਆਪ ਨੂੰ ਸਮਾਜ ਸੇਵੀ ਕਹਿਣ ਲੱਗ ਜਾਂਦੇ ਨੇ। ਸੋ ਇਹੋ ਜਿਹੇ ਆਪਾਂ ਨੇ ਫਰੋਡ ਬੰਦਿਆਂ ਤੋਂ ਬਚਣਾ। ਜੋ ਵੀ ਕਿਸੇ ਨੇ ਜਿੱਦਾਂ ਦੀ ਵੀ ਸੇਵਾ ਕਰਨੀ ਆ, ਤੁਹਾਨੂੰ ਕੋਈ ਵੀ ਕੋਈ ਮੈਸੇਜ ਪਾ ਰਿਹਾ, ਕੋਈ ਵੋਇਸ ਮੈਸੇਜ ਪਾ ਰਿਹਾ, ਕੋਈ ਫੋਟੋ ਪਾ ਰਿਹਾ, ਕੁਛ ਵੀ ਕਰ ਰਿਹਾ, ਤੁਸੀਂ ਆਪਣੇ ਹੱਥੀਂ ਜਾ ਕੇ ਕਰਨੀ ਆ ਜਾਂ ਜ਼ਿਲ੍ਹਾ ਮੈਜਿਸਟਰੇਟ ਨੂੰ ਮਿਲਿਆ ਜਾਵੇ, ਸਾਡੇ ਡੀਸੀ ਸਾਹਿਬ ਨੂੰ ਮਿਲੋ, ਸਾਡੇ ਸਤਿਕਾਰਯੋਗ ਮੇਅਰ ਮੈਡਮ ਨੇ ਉਹਨਾਂ ਨੂੰ ਮਿਲੋ, ਮੰਤਰੀ ਸਾਹਿਬਾਨ ਨੂੰ ਮਿਲੋ ਜੀ, ਜਾਂ ਤੁਸੀਂ ਜਿਹੜੇ ਜਿੱਦਾਂ ਸਾਡੇ ਮੈਡਮ ਸੋਸ਼ਲ ਵੈਲਫੇਅਰ ਦੇ ਚੇਅਰਪਰਸਨ ਮੈਡਮ ਚੋਪੜਾ ਜੀ ਨੇ, ਉਹਨਾਂ ਨੂੰ ਮਿਲੋ ਜੀ। ਸੋ ਆਪਾਂ ਕਿਸੇ ਵੀ ਇੱਦਾਂ ਦੇ ਜਿਹੜੇ ਬੰਦੇ ਆ ਲਾਲਚੀ ਅਤੇ ਸਵਾਰਥੀ, ਇਹਨਾਂ ਤੋਂ ਬਚਣਾ, ਕਿਉਂਕਿ ਮਾਨਵਤਾ ਦੀ ਸੇਵਾ ਕਰਨ ਵਾਲੇ ਤਾਂ ਸਾਰੇ ਹੀ ਆ, ਪਰ ਵਿੱਚ ਠੱਗਾਂ ਦਾ ਟੋਲਾ ਵੀ ਤੁਰਿਆ ਫਿਰਦਾ ਹੁੰਦਾ, ਇਹਨਾਂ ਦਾ ਧਿਆਨ ਜ਼ਰੂਰ ਰੱਖਣਾ ਵਾ। ਸੋ ਜਿਹਨੇ ਸੇਵਾ ਕਰਨੀ ਆ, ਕੋਸ਼ਿਸ਼ ਕਰੋ ਜੇਕਰ ਪੋਸੀਬਲ ਹੈ ਤੁਸੀਂ ਆਪ ਆਪਣੇ ਹੱਥੀਂ ਜਾ ਕੇ ਫਿਰੋਜ਼ਪੁਰ ਚੱਲ ਜਾਓ, ਪਠਾਨਕੋਟ ਚੱਲ ਜਾਓ, ਬਾਰਡਰ ਏਰੀਏ ਦੇ ਵਿੱਚ ਚੱਲ ਜਾਓ, ਅਜਨਾਲੇ ਵੱਲਾਂ ਚੱਲ ਜਾਓ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ, ਤੁਹਾਨੂੰ ਨੇੜੇ ਲੱਗਦਾ, ਉੱਥੇ ਆਪਣੇ ਹੱਥੀਂ ਸੇਵਾ ਕਰਕੇ ਆਓ। ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦਾ ਜੋ ਤੁਹਾਡੇ ਤੋਂ ਬਣਦਾ ਹੱਕ ਉੱਥੇ ਦੇ ਕੇ ਆਓ। ਅਤੇ ਪਰਮਾਤਮਾ ਅੱਗੇ ਇੱਕ ਅਰਦਾਸ ਬੇਨਤੀ ਸਵੇਰੇ ਸ਼ਾਮ ਸਾਰੇ ਜਾਣੇ ਜ਼ਰੂਰ ਕਰੋ ਵੀ ਜੋ ਇਹ ਦੁਨੀਆ 'ਤੇ ਕਰੋਪੀ ਆਈ ਆ, ਜੋ ਸਾਡੇ ਪੰਜਾਬ ਨੂੰ ਕਿਸੇ ਮਾੜੇ ਅਨਸਰ ਦੀ ਨਜ਼ਰ ਲੱਗੀ ਆ, ਇਹ ਨਜ਼ਰ ਤੋਂ ਰੱਬਾ ਸਾਨੂੰ ਬਚਾ। ਹਰ ਕੋਈ ਆਪਣੇ ਪਰਿਵਾਰ 'ਚ, ਆਪਣੇ ਘਰ 'ਚ ਰਾਜੀ ਬਾਜੀ ਰਵੇ, ਹੱਸਦਾ ਵਸਦਾ ਰਵੇ ਅਤੇ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਆ, ਇਹਨੂੰ ਕਿਸੇ ਦੀ ਨਜ਼ਰ ਨਾ ਲੱਗੇ। ਇਹ ਕਿਉਂਕਿ ਸਾਰਿਆਂ ਦਾ ਸਾਂਝਾ ਪੰਜਾਬ ਆ, ਇੱਥੇ ਹਰੇਕ ਧਰਮ, ਹਰੇਕ ਮਜ਼ਹਬ, ਹਰੇਕ ਜਾਤ, ਹਰੇਕ ਇਨਸਾਨ ਦਾ ਇੱਥੇ ਇਕੱਠਾ ਤਿਉਹਾਰ ਮਨਾਇਆ ਜਾਂਦਾ, ਇਕੱਠੀਆਂ ਖੁਸ਼ੀਆਂ ਮਨਾਉਂਦੇ ਆ, ਇਕੱਠੇ ਗਮ ਮਨਾਉਂਦੇ ਆ। ਅਤੇ ਅਸੀਂ ਨਹੀਂ ਚਾਹੁੰਦੇ ਜਾਂ ਕੋਈ ਵੀ ਨਹੀਂ ਇਹ ਚਾਹੁੰਦਾ ਵੀ ਇੱਦਾਂ ਦਾ ਦਿਨ ਸਾਨੂੰ ਵੇਖਣੇ ਪੈਣ। ਸਾਡਾ ਦਿਲ ਦਾ ਇੱਕ ਹਿੱਸਾ ਜਿਹੜਾ ਉਹ ਬੜਾ ਨਾਜ਼ੁਕ ਅੱਜ ਦੀ ਸਥਿਤੀ 'ਚ ਲੰਘ ਰਿਹਾ। ਇਹੋ ਜਿਹਾ ਟਾਈਮ ਰੱਬ ਕਿਸੇ 'ਤੇ ਨਾ ਲਿਆਵੇ। ਤਾਂ ਬੜੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬੜੀ ਹੀ ਛੇਤੀ ਪੰਜਾਬ ਦੇ ਹਾਲਾਤ ਸਹੀ ਹੋਣ। ਜਿਹੜੀਆਂ ਉੱਪਰਲੇ ਹਿੱਸੇ 'ਚ ਬਰਸਾਤਾਂ ਚੱਲਣ ਡੀਆਂ ਜਾਂ ਬੱਦਲ ਫਟਣ ਦੀਆਂ ਘਟਨਾਵਾਂ ਹੋ ਰਹੀਆਂ, ਇਹ ਕੁਦਰਤੀ ਕਹਿਰ ਤੋਂ ਰੱਬ ਸਾਨੂੰ ਤੇ ਸਾਡੇ ਪੰਜਾਬ ਨੂੰ ਤਾਂ ਸਾਡੇ ਦੇਸ਼ ਵਾਸੀਆਂ ਨੂੰ ਬਚਾਵੇ।
ਜਦੋਂ ਜਦੋਂ ਵੀ ਕਿਸੇ ਦੇਸ਼ ਦੇ ਉੱਤੇ ਇੱਦਾਂ ਦੀ ਦਿੱਕਤ ਪ੍ਰੋਬਲਮ ਆਈ ਆ, ਕੋਈ ਬਿਮਾਰੀ ਆਈ ਆ ਜਾਂ ਕੋਈ ਹੜ੍ਹ ਪੀੜਤ ਆਈ ਆ, ਪੰਜਾਬੀ ਇੰਡਸਟਰੀ ਦੇ ਵਿੱਚੋਂ ਵੀ ਜਿਹੜੇ ਸਿੰਗਰ ਨੇ ਉਹਨਾਂ ਨੇ ਵੀ ਅੱਗੇ ਆ ਕੇ ਸੇਵਾ ਕਰਨ ਦੇ ਕਾਫੀ ਐਲਾਨ ਕੀਤੇ ਆ। ਕਿੱਦਾਂ ਦੇਖਦੇ ਉਹਨਾਂ ਨੂੰ ਤੇ NRI ਵੀਰਾਂ ਨੂੰ?
ਪੰਜਾਬੀ ਇੰਡਸਟਰੀ ਦੇ ਨਾਲ ਨਾਲ ਇਹ ਜਿਹੜਾ ਪੰਜਾਬ ਹੈ, ਇਹ ਬੱਬਰ ਸ਼ੇਰਾਂ ਦੀ ਕੌਮ ਹੈ, ਇਹ ਗੁਰੂ ਮਹਾਰਾਜ ਦੀ ਸਰਜੀ ਹੋਈ ਕੌਮ ਆ। ਜਦੋਂ ਵੀ ਕਿਤੇ ਦੁਨੀਆ 'ਤੇ ਤੁਹਾਨੂੰ ਪਤਾ ਵੀ ਕਿਤੇ ਵੀ ਕੋਈ ਸੁੱਖ ਦਾ ਟਾਈਮ ਆ ਜਾਂ ਦੁੱਖ ਦਾ ਟਾਈਮ ਆ, ਜਾਂ ਕਰੋਨਾ ਕਾਲ ਦੇਖ ਲਈਏ, ਜਾਂ ਕੋਈ ਵੀ ਐਮਰਜੈਂਸੀ ਹੋਈ ਆ, ਚਾਹੇ ਸ਼ਹੀਦੀਆਂ ਹੋਈਆਂ, ਕੁਰਬਾਨੀਆਂ ਹੋਈਆਂ, ਲੜਾਈਆਂ ਹੋਈਆਂ, ਸਭ ਤੋਂ ਮੂਹਰੇ ਪੰਜਾਬੀ ਹੁੰਦੇ ਆ। ਅਤੇ ਇਹ ਤਾਂ ਹੁਣ ਪੰਜਾਬੀਆਂ ਦੇ ਆਪਣੇ ਘਰ ਦੇ ਵਿੱਚ ਹੀ ਕੋਈ ਕੁਦਰਤੀ ਕਹਿਰ ਪੈ ਗਈ ਅਤੇ ਇੱਥੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਇਕੱਲੇ ਪੰਜਾਬੀ ਸਿੰਗਰ ਨਹੀਂ, ਸਾਡੇ ਸਤਿਕਾਰਯੋਗ ਪੰਜਾਬੀ ਸਿੰਗਰਾਂ ਦੇ ਨਾਲ ਨਾਲ ਸਮਾਜ ਸੇਵੀ, ਪੋਲੀਟੀਸ਼ਨ, ਫਿਲਮੀ ਕਲਾਕਾਰ, ਪੂਰੇ NRI ਵੀਰ ਜਿੰਨੇ ਸਾਡੇ ਜਿਨ੍ਹਾਂ ਨੇ ਨਾਂ ਰੋਸ਼ਨ ਕੀਤਾ ਹੋਇਆ, ਦੁਆਬੇ ਦੀ ਧਰਤੀ ਨਾਲ ਬਿਲੋਂਗ ਕਰਦੇ ਨੇ ਪੰਜਾਬੀ NRI ਭਰਾ ਸਾਡੇ, ਅਤੇ ਸਾਰੀਆਂ ਬਹੁਤ ਵੱਡੇ ਜਿਹਤੋਂ ਜੋ ਸਰ ਰਿਹਾ ਉਹ ਸਾਰੀ ਹਰੇਕ ਤਰ੍ਹਾਂ ਦੀ ਮਾਲੀ ਸਹਾਇਤਾ ਵੀ ਭੇਜ ਰਹੇ ਨੇ। ਕਿਸੇ ਨੂੰ ਫਾਈਨੈਂਸ਼ਲੀ ਜ਼ਰੂਰਤ ਆ, ਉਹ ਵੀ ਉਹ ਕਰ ਰਹੇ ਨੇ। ਸਾਡੇ ਇੱਕ ਮੱਕੜ ਸਾਹਿਬ ਬੜੇ ਵਧੀਆ ਮੀਡੀਆ ਦੇ ਹੀ ਉਹ ਮੇਨ ਨੇ, ਉਹ ਜਾ ਜਾ ਕੇ ਮੌਕੇ ਦੇ ਉੱਤੇ ਉਹ ਲਾਈਵ ਦੇਖ ਰਹੇ ਨੇ ਆਸਟ੍ਰੇਲੀਆ ਤੋਂ। ਅੱਜ ਮੈਂ ਇੱਕ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਕਿਸੇ ਸੱਜਣ ਦੀ ਉਹਨਾਂ ਨੂੰ ਕਾਲ ਆਈ ਅਤੇ ਉਹਨਾਂ ਨੇ ਕਿਹਾ ਵੀ ਫਲਾਨੇ ਬੰਦੇ ਦੀ ਮੈਂ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਦੇਖੀ ਸੀ, ਉਹਦਾ ਵਿਚਾਰੇ ਦਾ ਇਕੱਲਾ ਇਕੱਲਾ ਘਰ ਸੀ, ਜਿਹੜਾ ਕਮਰਾ, ਉਹ ਬਜ਼ੁਰਗ ਇਕੱਲਾ ਰਹਿੰਦਾ ਸੀ, ਉਹ ਸਾਰਾ ਢੱਠ ਗਿਆ। ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਮੱਕੜ ਸਾਹਿਬ ਆਪ ਆ ਜਾ ਕੇ ਵਿਜਿਟ ਕਰੋ ਵੀ ਵਾਕਈ ਇੱਦਾਂ ਹੋਇਆ ਜੈਨੂਅਨ ਜੋ। ਉਹ ਨਾਲ ਜਾ ਕੇ ਉਹਨਾਂ ਨੇ ਲਾਈਵ ਹੋ ਕੇ ਅੱਜ ਉਹਨਾਂ ਦੀ ਮਾਲੀ ਸਹਾਇਤਾ ਕੀਤੀ। ਤਾਂ ਬੜੇ ਦਇਆਵਾਨ ਲੋਕ ਨੇ, ਬੜੇ ਦਾਨੀ ਪੁਰਸ਼ ਲੋਕ ਨੇ। ਸਾਡਾ ਪੰਜਾਬ ਬੱਬਰ ਸ਼ੇਰਾਂ ਦਾ, ਵੱਡੇ ਦਿਲ ਵਾਲਿਆਂ ਦਾ ਪੰਜਾਬ ਹੈ ਇਹ। ਕੋਈ ਗੱਲ ਨਹੀਂ, ਕੁਦਰਤੀ ਕਹਿਰ ਆ, ਇਹ ਕਿਸੇ ਨੂੰ ਦੱਸ ਕੇ ਨਹੀਂ ਆਉਂਦਾ ਹੁੰਦਾ। ਇਹ ਰੱਬ ਜਿਹੜਾ ਕੁਦਰਤ ਦਾ ਕਹਿਰ ਲਿਆਇਆ, ਇਹ ਭੁੱਲਣਹਾਰਾ ਹੋਵੇ। ਜੇ ਕੋਈ ਸਾਡੇ ਤੋਂ ਜਾਣੇ ਅਣਜਾਣੇ 'ਚ ਕੋਈ ਗਲਤੀਆਂ ਹੋਈਆਂ ਤੇ ਰੱਬ ਉਹਨਾਂ ਨੂੰ ਮਾਫੀ ਕਰੇ ਸਾਨੂੰ, ਅਤੇ ਤਾਂ ਜੋ ਅਸੀਂ ਜਿਹੜਾ ਆਪਣਾ ਦੇਸ਼, ਆਪਣੇ ਲੋਕ, ਆਪਣੀ ਕੌਮ ਨੂੰ ਬਚਾ ਸਕੀਏ, ਕੁਦਰਤੀ ਆਫਤਾਂ ਤੋਂ ਸਾਨੂੰ ਜਿਹੜੀ ਰਾਹਤ ਮਿਲ ਸਕੇ।
ਲੁਧਿਆਣਾ ਦੇ ਸਤਲੁਜ ਦਰਿਆ ਹੈਗਾ, ਦਰਿਆ ਦੇ ਲਾਗੇ ਆਲੇ ਦੁਆਲੇ ਸ਼ਨੀ ਗਾਉਂ ਪੈਂਦਾ, ਹੋਰ ਵੀ ਆਲੋ ਵਾਲੇ ਪਿੰਡ ਪੈਂਦਾ। ਇੱਧਰ ਵੀ ਜਿਹੜੀ ਪਾਣੀ ਦੀ ਸਥਿਤੀ ਕਾਫੀ ਵਧੀ ਹੋਈ ਆ, ਸ਼ਨੀ ਗਾਉਂ ਵੀ ਕਾਫੀ ਪਾਣੀ ਦੀ ਲਪੇਟ ਵਿੱਚ ਜਿਹੜਾ ਆਇਆ ਹੋਇਆ।
ਦੇਖੋ, ਕੱਲਾ ਕੱਲਾ ਲੁਧਿਆਣਾ ਨਹੀਂ, ਲੁਧਿਆਣੇ ਦੇ ਨਾਲ ਨਾਲ ਜਿੱਥੋਂ ਜਿੱਥੋਂ ਸਤਲੁਜ ਲੰਘ ਰਿਹਾ ਵਾ, ਸਤਲੁਜ ਦਰਿਆ ਦੇ ਨਾਲ ਦੇ ਤਕਰੀਬਨ 2700-2800 ਪਿੰਡ ਆ ਜਿਹੜੇ ਪ੍ਰਭਾਵਿਤ ਹੋਏ ਨੇ।
ਉੱਥੇ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਦੇ ਲੋਕਲ ਸਮਾਜ ਸੇਵੀ ਪਹੁੰਚੇ?
ਉਸ ਦੇ ਨਾਲ ਹੀ ਸਾਡੇ ਲਹਿੰਦੇ ਪੰਜਾਬ ਵੱਲ ਵੀ 2000-2200 ਪਿੰਡ ਆ ਜਿਹੜੇ ਉਹ ਵੀ ਪ੍ਰਭਾਵਿਤ ਹੋਏ ਨੇ। ਹੁਣ ਪਿਛਲੇ ਦਿਨੀ ਜਿੱਧਰ ਜਿੱਧਰ ਨੂੰ ਪਾਣੀ ਆ, ਇਹ ਜਲ ਦੇਵਤਾ, ਇਹਨੇ ਜਿੱਧਰ ਨੂੰ ਚੱਲ ਗਿਆ, ਇਹਨੇ ਉੱਧਰ ਨੂੰ ਹੀ ਵਿਨਾਸ਼ ਕਰਦੇ ਨੇ ਜਾਣਾ। ਅਤੇ ਇਹ ਸ਼ਾਂਤਮਈ ਢੰਗ 'ਚ ਵੀ ਇਹਦੇ ਵਰਗਾ ਕੋਈ ਨਹੀਂ, ਅਤੇ ਜਦੋਂ ਪਰਲੇ ਢੰਗ ਦੇ ਵਿੱਚ ਆਉਂਦਾ ਉਹਦੇ ਵਰਗਾ ਵੀ ਕੋਈ ਨਹੀਂ। ਇਹਦਾ ਪਾਣੀ ਨੂੰ ਤਾਂ ਇੱਕ ਨਿਕਾਸੀ ਚਾਹੀਦੀ ਹੈ, ਜਿੱਥੋਂ ਇਹਨੂੰ ਸ਼ੁਰੂ ਹੋ ਗਿਆ, ਇਹ ਜਿੱਧਰ ਨੂੰ ਵੀ ਜਾਊਗਾ ਉੱਧਰ ਨੂੰ ਇਹਦਾ ਵਿਨਾਸ਼ ਹੀ ਹੁੰਦਾ ਜਾਂਦਾ ਵਾ। ਸੋ ਖਵਾਜੇ ਦੇਵਤੇ ਅੱਗੇ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਰੱਬਾ ਬੱਸ ਕਰ, ਬਹੁਤ ਹੋ ਗਿਆ। ਬੜੇ ਮਾਵਾਂ ਦੇ ਪੁੱਤ ਇਸ ਪਾਣੀ ਦੇ ਵਿੱਚ ਲਪੇਟ 'ਚ ਆ ਗਏ, ਬੜਾ ਜੀਵ ਜੰਤੂ ਇਸ ਲਪੇਟ 'ਚ ਚਲਿਆ ਗਿਆ, ਬਹੁਤ ਹੋ ਗਿਆ ਜੀ। ਹੁਣ ਤਾਂ ਅਰਦਾਸ ਬੇਨਤੀ ਕਰੋ ਸਾਰੇ ਜਾਣੇ ਵੀ ਇਹ ਕੁਦਰਤੀ ਕਹਿਰ ਤੋਂ ਰੱਬ ਸਾਨੂੰ ਬਚਾਵੇ ਤੇ ਜਿਹੜਾ ਵੀ ਹੈ ਬੜੀ ਛੇਤੀ ਆਪਾਂ ਆਪਣੇ ਜਿਹੜਾ ਤਕਰੀਬਨ ਜਿਹੜਾ ਇਹ ਨੁਕਸਾਨ ਹੋਇਆ ਫਸਲਾਂ ਦਾ, 3 ਲੱਖ ਏਕੜ ਜ਼ਮੀਨ ਦੇ ਵਿੱਚ ਜਿਹੜੀਆਂ ਫਸਲਾਂ ਸਾਡੀਆਂ ਨੁਕਸਾਨੀਆਂ ਗਈਆਂ, ਇਹਨਾਂ ਦੀ ਭਰਪਾਈ ਕਰਨੀ ਆ। ਜ਼ਮੀਨਾਂ ਪੱਧਰੀਆਂ ਕਰਦਿਆਂ ਨੂੰ, ਲੋਕਾਂ ਦੇ ਘਰ ਬਣਦਿਆਂ ਨੂੰ ਕਈ ਸਾਲ ਬੀਤ ਜਾਣੇ ਆ, ਕਿਉਂਕਿ ਇੱਕ ਘਰ ਬਣਾਉਣ ਨੂੰ ਇੱਕ ਬਜ਼ੁਰਗ ਦੀ ਸਾਰੀ ਉਮਰ ਬੀਤ ਜਾਂਦੀ ਆ ਤੇ ਪਤਾ ਨਹੀਂ ਕਿੰਨਿਆਂ ਦੇ ਘਰ ਇਹ ਉੱਜੜੇ ਨੇ ਤੇ ਇਹਨਾਂ ਨੂੰ ਵਸਾਉਣਾ ਬੜਾ ਟਾਈਮ ਲੱਗਣਾ। ਰੱਬ ਅੱਗੇ ਅਰਦਾਸ ਬੇਨਤੀ ਕਰੋ ਵੀ ਆਪਾਂ ਸਾਰੇ ਹੰਭਲਾ ਮਾਰ ਕੇ ਜਿਹੜਾ ਇਹ ਘਾਟਾ ਪਿਆ ਇਹਨੂੰ ਹੌਲੀ ਹੌਲੀ ਕਰਕੇ ਪੂਰਾ ਕਰ ਸਕੀਏ।
ਪੰਜਾਬ ਸਰਕਾਰ ਵੱਲੋਂ ਕਿੱਦਾਂ ਇਸ
ਪੰਜਾਬ ਸਰਕਾਰ 24 ਘੰਟੇ ਗਰਾਊਂਡ ਲੈਵਲ ਤੇ ਆ, ਉਹਨਾਂ ਦੀਆਂ ਟੀਮਾਂ, ਉਹਨਾਂ ਦੇ ਵਲੰਟੀਅਰ, ਅਸੀਂ ਜਿੰਨੇ ਵੀ ਆ, ਜਿੰਨੇ ਜੋਗੇ ਆ, ਸਾਡੇ ਵਰਗੇ ਜਿੰਨੇ ਵੀ ਭੈਣ ਭਰਾ ਨੇ ਸਾਰੇ, ਸਾਡੀਆਂ ਚਾਹੇ ਮਾਤਰ ਸ਼ਕਤੀਆਂ ਨੇ, ਚਾਹੇ ਮਹਿਲਾ ਵਿੰਗ ਆ, ਚਾਹੇ ਯੂਥ ਵਿੰਗ ਆ, ਜਿਸ ਤਰ੍ਹਾਂ ਵੀ ਜੋ ਵੀ ਪ੍ਰੋਟੋਕਾਲ ਆਉਂਦਾ ਵਾ, ਜੋ ਡਿਊਟੀ ਲਾਈ ਜਾਂਦੀ ਆ, ਉਹ ਪਹਿਲ ਦੇ ਆਧਾਰ ਤੇ ਕਰ ਰਹੇ ਨੇ। ਜਿੰਨੇ ਸਾਡੇ ਸਤਿਕਾਰਯੋਗ ਮੰਤਰੀ, ਐਮਐਲਏ ਸਾਹਿਬਾਨ ਨੇ, ਸਾਰਿਆਂ ਨੇ ਇੱਕ ਇੱਕ ਮਹੀਨੇ ਦੀ ਤਨਖਾਹ ਜਿਹੜੀ ਸਰਕਾਰੀ ਹੁਕਮ ਸੀ ਉਹਦੇ ਮੁਤਾਬਕ ਛੱਡੀ ਆ। ਤੇ ਉਸ ਤੋਂ ਇਲਾਵਾ ਸਾਡੇ ਲੋਕਲ ਬਾਡੀ ਮੰਤਰੀ ਸਾਹਿਬਾਨ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਸਾਲ ਦੀ ਸੈਲਰੀ ਯਾਨੀ ਹੜ੍ਹ ਪ੍ਰਭਾਵਿਤ ਏਰੀਏ ਵਾਸਤੇ ਦਿੱਤੀ ਆ। ਸਾਡੇ ਫਿਲਮ ਇੰਡਸਟਰੀ ਦੇ ਵਿੱਚੋਂ ਦਿਲਜੀਤ ਦੋਸਾਂਝ ਜੀ ਹੋ ਗਏ, ਸੰਜੇ ਦੱਤ ਜੀ ਹੋ ਗਏ, ਬੜਿਆਂ ਨੇ, ਜਾਣੀ ਸਾਰਿਆਂ ਨੇ ਜਿੰਨੀ ਜਿਹਦੀ ਸ਼ਰਧਾ ਹੈ, ਬੜੇ ਆਰਟਿਸਟ ਨੇ ਜਿਨ੍ਹਾਂ ਨੇ ਅੱਜ ਸਰਦਾਰ ਅਲੀ ਜੀ ਸੀਗੇ, ਉਹਨਾਂ ਨੇ ਜਾਨਵਰਾਂ ਵਾਸਤੇ ਜਿੰਨੇ ਵੀ ਸੀਗੇ ਜਾਣੀ ਭੁੱਖੇ ਪਿਆਸੇ ਜਾਨਵਰ, ਉਹਨਾਂ ਲਈ ਅੱਜ ਫੀਡ ਦੇ ਟਰੱਕ ਭੇਜੇ ਨੇ। ਸੋ ਸਾਰੇ ਜਾਣੇ ਇੱਕ ਇੱਕ ਕਰਕੇ ਬੂੰਦ ਬੂੰਦ ਨਾਲ ਘੜਾ ਭਰਨਾ, ਸਾਰੇ ਜਾਣੇ ਜਦੋਂ ਆਪਾਂ ਸਮਰਪਿਤ ਹੋ ਜਾਂਗੇ ਸੇਵਾ ਵੱਲ ਨੂੰ, ਇਹ ਘਾਟਾ ਜਿਹੜਾ ਪਿਆ ਵਾ ਕੁਦਰਤ ਦਾ, ਇਹ ਕੁਛ ਹੀ ਦਿਨਾਂ ਦੇ ਵਿੱਚ ਪੂਰਾ ਹੋ ਜਾਣਾ। ਪਰ ਇਹਦੇ ਲਈ ਹੰਭਲਾ ਮਾਰਨਾ ਪੈਣਾ। ਆਪਾਂ ਆਪਣੇ ਜਿਹੜੇ ਭੈਣ ਭਾਈ ਜਿਹੜੇ ਇੱਕ ਤਰ੍ਹਾਂ ਨਾਲ ਹੁਣ ਨਵੇਂ ਸਿਰੋਂ ਜਿਨ੍ਹਾਂ ਨੇ ਜ਼ਿੰਦਗੀ ਸ਼ੁਰੂ ਕਰਨੀ ਆ, ਆਪਾਂ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਆਪਣੇ ਬਰਾਬਰ ਖੜ੍ਹੇ ਕਰਨਾ। ਇਹਦੇ ਲਈ ਆਪਾਂ ਨੂੰ ਇੱਕ ਮੁੱਠ ਇੱਕ ਬੰਦ ਹੋਣਾ। ਚਾਹੀਦਾ ਕੱਲੀਆਂ ਸਰਕਾਰਾਂ 'ਤੇ ਡਿਪੈਂਡ ਨਹੀਂ ਹੁੰਦਾ ਹੁੰਦਾ ਜਨਾਬ, ਸਰਕਾਰਾਂ ਨੇ ਜਿੰਨਾ ਕੰਮ ਕਰਨਾ ਉਹ ਕਰੀ ਜਾਣਾ ਤੇ ਕਰ ਵੀ ਰਹੀਆਂ ਨੇ। ਸਰਕਾਰਾਂ ਦੇ ਨਾਲ ਨਾਲ ਆਪਾਂ ਨੂੰ ਵੀ ਯੋਗਦਾਨ ਪਾਉਣਾ ਪੈਣਾ, ਆਪਾਂ ਨੂੰ ਵੀ ਸੱਚੇ ਦਿਲੋਂ ਚੱਲਣਾ ਪੈਣਾ। ਸਾਡੇ ਸਤਿਕਾਰਯੋਗ ਸੀਐਮ ਸਾਹਿਬ 24 ਘੰਟੇ ਅਪਡੇਟ ਦੇ ਵਿੱਚ ਨੇ, 24 ਘੰਟੇ ਉਹਨਾਂ ਨੇ ਟੀਮਾਂ ਲਾਈਆਂ ਹੋਈਆਂ। ਅੱਜ ਅਰਵਿੰਦ ਕੇਜਰੀਵਾਲ ਪਾਰਟੀ ਸੁਪਰੀਮੋ ਉਹ ਵੀ ਆਏ ਹੋਏ ਨੇ, ਸਿਸੋਦੀਆ ਸਰ ਜੀ 2 ਦਿਨ ਤੋਂ ਨੇ ਆਏ ਹੋਏ ਇੱਧਰ ਏਰੀਏ ਦੇ ਵਿੱਚ, ਸਾਰਾ ਵੇਖ ਰਹੇ ਜਿੱਥੇ ਜਿੱਥੇ ਵੀ ਇੱਦਾਂ ਦਾ ਨੁਕਸਾਨ ਹੋਇਆ। ਸੋ ਸਾਰਾ ਉਹਨਾਂ ਨੇ ਦੱਸਿਆ ਸੀਐਮ ਸਾਹਿਬ ਨੇ ਵੀ ਸਾਰੀ ਨਿਸ਼ਾਨਦੇਹੀ ਕਰਾਈ ਜਾਊਗੀ, ਪਟਵਾਰੀਆਂ ਦੇ ਕੋਲੋਂ ਰਿਪੋਰਟਾਂ ਬਣਾਈਆਂ ਜਾਣਗੀਆਂ, ਫਸਲਾਂ ਦੇ ਨੁਕਸਾਨ ਵੀ ਦਿੱਤੇ ਜਾਣਗੇ, ਘਰਾਂ ਦੇ ਨੁਕਸਾਨ ਵੀ ਦਿੱਤੇ ਜਾਣਗੇ। ਜੇਕਰ ਕਿਸੇ ਦੀ ਕੋਈ ਬੱਚੇ ਦੀ ਜਾਂ ਕਿਸੇ ਬਜ਼ੁਰਗ ਦੀ ਜਿਹਦੀ ਵੀ ਕੋਈ ਡੈਥ ਹੋਈ ਹੈ ਇਸ ਦੇ ਵਿੱਚ, ਉਹਨਾਂ ਦੇ ਮੁਆਵਜ਼ੇ ਵੀ ਦਿੱਤੇ ਜਾਣਗੇ। ਸੋ ਜਿੰਨਾ ਹੋਊਗਾ ਸਰਕਾਰ ਤਾਂ ਕਰ ਰਹੀ ਆ, ਪਰ ਇੱਥੇ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਪਿਛਲੇ ਦਿਨੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਜਿਹੜਾ ਕੇਂਦਰ ਸਰਕਾਰ ਨੇ ਸਾਡਾ 60,000 ਕਰੋੜ ਰੁਪਈਆ ਪੰਜਾਬ ਦਾ ਰੱਖਿਆ ਹੋਇਆ, ਜੇ ਉਹ ਸਾਨੂੰ ਰਿਲੀਜ਼ ਕਰ ਦੇਣ ਤਾਂ ਸਾਡੀ ਸਰਕਾਰ ਉਹਦੇ 'ਚ ਹੋਰ ਵੱਧ ਚੜ੍ਹ ਕੇ ਜਿਹੜਾ ਇੱਥੇ ਸਹਾਇਤਾ ਦਾ ਕੰਮ ਆ ਉਹ ਕਰ ਸਕਦੀ ਆ। ਤੇ ਕੇਂਦਰ ਨੂੰ ਵੀ ਸਾਡਾ ਡਟ ਕੇ ਸਟੇਟ ਦਾ ਸਾਥ ਦੇਣਾ ਤਾਂ ਚਾਹੀਦਾ, ਤਾਂ ਜੋ ਅਸੀਂ ਜਿਹੜੀ ਆ ਆਪਣੀ ਸਟੇਟ ਬਚਾਉਣ ਦੇ ਵਿੱਚ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਜ਼ੋਰ ਲਾ ਸਕੀਏ।
ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਅੱਗੇ ਆਏ ਸੀ, ਬੜੀ ਲੰਮੇ ਸਮੇਂ ਤੋਂ ਸੇਵਾ ਕੀਤੀ, ਉਹਨਾਂ ਨੇ ਵੀ ਇੱਕ ਇਸ ਪ੍ਰੋਬਲਮ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਆ ਕਿ ਅਗਰ ਕਿਸੇ ਦੇ ਜਿਹੜੇ ਪਾਣੀ ਦੀ ਚਪੇਟ ਵਿੱਚ ਪਸ਼ੂ ਆਏ ਹੋਏ ਨੇ, ਉਹਨਾਂ ਨੂੰ ਕੱਢਣ ਦੇ ਲਈ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਚਾਹੀਦੀ ਆ ਤੇ ਉਹਦੇ ਲਈ ਅਸੀਂ ਤੇ ਸਾਡੀ ਟੀਮ ਹਾਜ਼ਰ ਆ। ਉਹਦੇ ਵਾਸਤੇ ਕੀ?
ਸਾਰੀਆਂ ਸਾਰੀਆਂ ਦੇਖੋ, ਰਾਮ ਸਿੰਘ ਰਾਣਾ ਜੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਰਾਮ ਸਿੰਘ ਰਾਣਾ ਜੀ ਹੋ ਗਏ ਜਾਂ ਬੜੇ ਇੱਦਾਂ ਦੇ ਸਾਡੇ ਸਾਥੀ ਨੇ, ਬੜੇ ਕਲਾਕਾਰ ਗਿੱਪੀ ਜੀ ਨੇ ਜਾਂ ਹੋਰ ਤੁਸੀਂ ਦੇਖਿਆ ਹੋਣਾ ਸੰਤ ਬੱਲਾਂ ਵਾਲੇ ਮਹਾਰਾਜ, ਉਹ ਡੇਲੀ 2500 ਪਰਿਵਾਰਾਂ ਦਾ ਸਮਥਿੰਗ ਉਹਨਾਂ ਨੇ ਰਿਹਾਇਸ਼ ਦਾ ਇੰਤਜ਼ਾਮ ਕੀਤਾ ਹੋਇਆ ਤੇ ਖਾਣਾ ਵਿਵਸਥਾ ਚੱਲਦੀ ਆ। ਜਿੰਨੇ ਵੀ ਧਾਰਮਿਕ ਸਮਾਜਿਕ ਸਾਡੇ ਲੋਕ ਨੇ ਜਾਂ ਸਾਡੇ ਸੰਤ ਮਹਾਂਪੁਰਸ਼ ਨੇ ਜਾਂ ਡੇਰੇ ਨੇ, ਉਹ ਸਾਰੇ ਹੀ ਜਿੰਨਾ ਜਿਹਦੇ ਕੋਲ ਮੈਂ ਪਹਿਲਾਂ ਦੱਸਿਆ ਵੀ ਜਿੰਨਾ ਜਿਹੜੀ ਸ਼ਰਧਾ ਰੱਖਦਾ ਉਸ ਮੁਤਾਬਕ ਕੋਈ ਆਪਣੀ ਪਰਸਨਲ ਕਾਰ ਦੇ ਵਿੱਚ ਮਹਾਰਾਜ ਕਿੰਨਾ ਬ੍ਰੈਡ ਲੈ ਕੇ ਜਾ ਰਿਹਾ, ਦੁੱਧ ਲੈ ਕੇ ਜਾ ਰਿਹਾ, ਸਮਾਨ ਲੈ ਕੇ ਜਾ ਰਿਹਾ। ਜ਼ਰੂਰੀ ਨਹੀਂ ਵੀ ਟਰੱਕ ਭਰ ਕੇ ਲੈ ਕੇ ਜਾਣਾ, ਚਾਹੇ ਤੁਸੀਂ ਆਪਣੀ ਗੱਡੀ 'ਚ ਹੀ ਚਲੇ ਜਾਓ। ਜਿਹਦੇ ਤੋਂ ਜਿੰਨੀ ਸ਼ਰਧਾ ਉਹ ਉਨਾ ਕੰਮ ਕਰ ਰਿਹਾ ਤੇ ਕਰਨਾ ਬਣਦਾ ਵੀ ਆ। ਆਪਾਂ ਇਨਸਾਨ ਆ, ਇਨਸਾਨੀ ਤੌਰ 'ਤੇ ਆਪਣਾ ਫਰਜ਼ ਬਣਦਾ ਵੀ ਆਪਾਂ ਜੇ ਅੱਜ ਕਿਸੇ ਦੇ ਨਾਲ ਖੜਾਂਗੇ ਦੁੱਖ ਦੀ ਘੜੀ ਤੇ ਪ੍ਰਮਾਤਮਾ ਤੁਹਾਡੇ ਨਾਲ 24 ਘੰਟੇ ਖੜੂਗਾ। ਇਸ ਦੁੱਖ ਦੀ ਘੜੀ ਨੂੰ ਰੱਬ ਭੁੱਲਣਹਾਰਾ ਬਣਾਵੇ। ਆਪਾਂ ਸਾਰੇ ਹੱਸਦੇ ਵਸਦੇ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਦੀਵਾਲੀ ਮਨਾਉਣੀ ਹੈ, ਸੁੱਖਾਂ ਦੀ ਦੀਵਾਲੀ ਮਨਾਈਏ, ਤਾਂ ਜੋ ਜਿਹੜੇ ਦੇਖੋ ਜਿਹੜੇ ਜੀਆਂ ਦੇ ਘਾਟੇ ਪੈ ਗਏ, ਇਹ ਤਾਂ ਕੁਦਰਤੀ ਆਪਦਾ 'ਚ ਇਹਨੂੰ ਕੋਈ ਨਹੀਂ ਪੂਰਾ ਕਰ ਸਕਦਾ। ਪਰ ਜਿਹੜੇ ਆਪਾਂ ਕਹੀਏ ਵੀ ਕਿਸੇ ਦੇ ਘਰ ਢੱਠ ਗਏ, ਕਿਸੇ ਦੀਆਂ ਜ਼ਮੀਨਾਂ ਦੀਆਂ ਫਸਲਾਂ ਮਾਰੀਆਂ ਗਈਆਂ ਜਾਂ ਕਿਸੇ ਦਾ ਪਸ਼ੂਆਂ ਦਾ ਨੁਕਸਾਨ ਹੋ ਗਿਆ, ਜਿਹੜਾ ਮਾਲੀ ਨੁਕਸਾਨ ਆ ਉਹ ਪੂਰਾ ਕੀਤਾ ਜਾ ਸਕਦਾ। ਉਹਦੇ ਵਾਸਤੇ ਜਿੰਨਾ ਜ਼ੋਰ ਹੋਊਗਾ ਵੱਧ ਤੋਂ ਵੱਧ ਸਰਕਾਰ ਵੀ ਕਰ ਰਹੀ ਆ। ਆਪਾਂ ਪਰਸਨਲ ਤੌਰ 'ਤੇ ਮੈਂ ਚਾਹੂੰਗਾ ਵੀ ਜਿਤਨੇ ਵੀ ਦੁਨੀਆ ਦੇ ਕੋਨੇ-ਕੋਨੇ 'ਚ ਦਾਨੀ ਸੱਜਣ ਵੱਸਦੇ ਆ, ਵੱਧ ਤੋਂ ਵੱਧ ਉਹਦੇ 'ਚ ਹਿੱਸਾ ਪਾਓ ਤਾਂ ਜੋ ਆਪਾਂ ਆਪਣੇ ਭੈਣ ਭਾਈਆਂ ਦਾ, ਆਪਣੇ ਲੋਕਾਂ ਦਾ ਸਾਰਾ ਨੁਕਸਾਨ ਉਹਨੂੰ ਕਵਰ ਕਰ ਸਕੀਏ।
ਧੰਨਵਾਦ। ਤੇ ਦੋਸਤੋ, ਸਾਡੇ ਨਾਲ ਜੁੜੇ ਸਨ ਮਨਪ੍ਰੀਤ ਮਨੀ ਸਾਈ ਜੀ, ਵਾਰਡ ਨੰਬਰ 65 ਆਮ ਆਦਮੀ ਪਾਰਟੀ ਤੋਂ। ਬੜੇ ਲੰਮੇ ਸਮੇਂ ਤੋਂ ਸਮਾਜ ਦੇ ਵਿੱਚ ਸੇਵਾ ਵੀ ਕਰਦੇ ਆ, ਸੰਗਠਨਾਂ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਜਿਹੜੀ ਅਹੁਦੇਦਾਰੀ ਸੇਵਾ ਨਿਵਾਜਣ ਲਈ ਦਿੱਤੀ ਗਈ ਆ। ਤਾਂ ਅੱਜ ਹੜ੍ਹ ਪੀੜਤਾਂ ਦੇ ਲਈ ਇਹਨਾਂ ਨੇ ਆਪਣੇ ਵੱਲੋਂ ਅਪੀਲ ਲਾਈ ਆ ਤੇ ਆਪਣੇ ਵੱਲੋਂ ਵੀ ਸੇਵਾ ਕਰਦੇ ਨੇ। ਤੇ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤਾਂ ਕਿ ਹੋ ਸਕਦਾ ਇਸ ਵੀਡੀਓ ਦੇ ਨਾਲ ਕਿਸੇ ਪਰਿਵਾਰ ਦੀ ਕਿਸੇ ਤਰ੍ਹਾਂ ਦੀ ਮਦਦ ਹੋ ਸਕੇ। ਤੁਸੀਂ ਦੇਖ ਰਹੇ ਹੋ Ludhiana Top Live News, cameraman Ballu ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਖਾਸ ਰਿਪੋਰਟ।